ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਜੇ ਰਿਕਵਾਇਰ ਸਰਕਾਰ ਨੇ ਕਰਨੀ ਆ, ਉਹ ਜ਼ਮੀਨਾਂ ਰਿਕਵਾਇਰ ਕਰਨ ਜਿਹੜੀਆਂ ਬੰਜਰ ਪਈਆਂ ਨੇ। ਹੁਣ ਜੇ ਇੱਕ ਕਿਸਾਨ ਦੇ ਦਸ ਏਕੜ ਜ਼ਮੀਨ ਆ ਗਈ, ਦਸ ਹੀ ਏਕੜ ਇਹਨਾਂ ਨੇ ਰਿਕਵਾਇਰ ਕਰਤੀ, ਇਹ ਕਹਿੰਦੇ ਨੇ ਅਸੀਂ ਤੀਹ ਹਜ਼ਾਰ ਰੁਪਈਆ ਨੂੰ ਜ਼ਬਤੀ ਦੇਵਾਂਗੇ। ਜਦ ਕਿ ਜ਼ਬਤੀ ਸੱਤਰ ਤੋਂ ਲੈ ਕੇ ਨੱਬੇ ਹਜ਼ਾਰ ਤੱਕ ਜ਼ਬਤੀ ਆ, ਤੀਹ ਹਜ਼ਾਰ ਨਾਲ ਉਹਦਾ ਕੀ ਗੁਜ਼ਾਰਾ ਹੋਊਗਾ ਜੀ? ਦੂਜਾ ਕਹਿੰਦੇ ਨੇ ਅਸੀਂ ਹਜ਼ਾਰ ਗਜ ਦੀ ਉਹਨਾਂ ਨੂੰ ਦੇਵਾਂਗੇ ਇੱਕ ਪਲਾਟ ਤੇ ਡੇਢ ਸੌ ਤੇ ਦੋ ਸੌ ਗਜ ਦਾ ਦੇਵਾਂਗੇ ਸ਼ੋਰੂਮ। ਇਹ ਜਿਹੜੀਆਂ ਗੱਲਾਂ ਕਰ ਰਹੇ ਨੇ, ਘੱਟੋ ਘੱਟ ਇਹਨੂੰ ਡਿਵੈਲਪਮੈਂਟ ਹੋਣ ਨੂੰ ਪੱਚੀ ਸਾਲ ਲੱਗ ਜਾਣੇ ਨੇ। ਜੇ ਆਪਾਂ ਪਿੱਛੇ ਝਾਤੀ ਮਾਰ ਕੇ ਦੇਖਦੇ ਆ, ਜਿਵੇਂ ਚੰਡੀਗੜ੍ਹ ਕੰਨੀ ਉਹ ਲੋਕ ਉੱਜੜ ਚੁੱਕੇ ਨੇ। ਅੱਜ ਜਿਹੜੇ ਗਾਹਾਂ ਉੱਥੇ ਬਿਲਡਰ ਨੇ ਜਾਂ ਕੁਝ ਉਹਨਾਂ ਨੇ ਤਰੱਕੀਆਂ ਕਰੀਆਂ ਨੇ, ਜਿਹੜਾ ਚੰਡੀਗੜ੍ਹ ਜਦ ਬਣਿਆ ਉਹਨਾਂ ਨੇ ਜ਼ਮੀਨਾਂ ਦਿੱਤੀਆਂ ਸੀ, ਉਹ ਉਹਨਾਂ ਦਾ ਅੱਜ ਇਹ ਨਹੀਂ ਉਹ ਪਤਾ ਕਿਹੜੇ ਖੇਤਰ ਦੇ ਵਿੱਚ ਮਜ਼ਦੂਰੀ ਕਰ ਰਹੇ ਨੇ ਪਰਿਵਾਰ।
ਇਹ ਧੱਕੇ ਨਾਲ ਇਹਨਾਂ ਨੇ ਅਖਬਾਰ ਦੇ ਵਿੱਚ ਨੋਟਿਸ ਕੱਢਤਾ ਤੇ ਸਾਨੂੰ ਤਾਂ ਉਦੋਂ ਪਤਾ ਲੱਗਿਆ ਵੀ ਸਾਡੀ ਜ਼ਮੀਨ ਦੇ ਨੰਬਰ ਅਖਬਾਰ 'ਚ ਆਏ ਨੇ।
ਕਿਸਾਨ ਭਰਾਵਾਂ 'ਚ ਠੰਡੇ ਦਿਮਾਗ ਨਾਲ ਸੋਚਣ ਤੇ ਇਹ ਉਹਨਾਂ ਦੇ ਫਾਇਦੇ ਦੀ ਸਕੀਮ ਹੈ, ਇਹਨਾਂ ਇਲਾਕੇ ਦੀ ਡਿਵੈਲਪਮੈਂਟ ਹੁੰਦੀ ਹੈ।
ਉਹਨਾਂ ਦੀਆਂ ਕਲੋਨੀਆਂ ਪੰਜਾਬ ਸਰਕਾਰ ਦੀਆਂ ਜੋ glada ਵੱਲੋਂ ਕੱਟੀਆਂ ਹੋਈਆਂ ਨੇ, ਲੁਧਿਆਣੇ ਪਈਆਂ ਨੇ, ਜਗਰਾਉਂ ਪਈਆਂ ਨੇ, ਉਹੀ ਨਹੀਂ ਉਹਨਾਂ ਤੋਂ ਡਿਵੈਲਪ ਹੋਈਆਂ, ਉਹਨਾਂ ਨੂੰ ਪਹਿਲਾਂ ਡਿਵੈਲਪ ਕਰ ਲੈਣ।
ਮੈਂ ਆਪਣੇ ਅਠੱਤਰ ਸਾਲਾਂ ਦੇ ਵਿੱਚ ਜਿੰਨੀਆਂ ਸਰਕਾਰਾਂ ਪਿੱਛੇ ਲੰਘ ਚੁੱਕੀਆਂ ਨੇ, ਇੰਨਾ ਧੱਕਾ ਨਹੀਂ ਦੇਖਿਆ। ਸਰਕਾਰ ਨੂੰ ਆਪਣੀ ਇਸ ਨੀਤੀ ਕੰਨੀ ਪੂਰਾ ਧਿਆਨ ਦੇਣਾ ਚਾਹੀਦਾ, ਕਿਉਂਕਿ ਸਤਾਈ ਦੇ ਵਿੱਚ ਜਿਹੜੀ ਇਲੈਕਸ਼ਨ ਹੋਣੀ ਆ, ਲੋਕ ਭਰੇ ਪਏ ਨੇ, ਲੋਕਾਂ ਦੇ ਵਿੱਚ ਭਾਰੀ ਰੋਸ ਪਾਇਆ ਜਾਂਦਾ। ਲੋਕਾਂ ਨੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਇਹਨਾਂ ਨੂੰ ਵੜਨ ਨਹੀਂ ਦੇਣਾ।
ਜਿਵੇਂ ਇਹ ਚੱਲਣਗੇ ਫਿਰ ਓਕਣੇ ਅਸੀਂ ਚੱਲਾਂਗੇ, ਜੇ ਡੰਡਾ ਚੱਕਣਗੇ ਤਾਂ ਅਸੀਂ ਵੀ ਮੂਹਰੇ ਡੰਡਾ ਹੀ ਚੱਕਾਂਗੇ। ਅਸੀਂ ਜ਼ਮੀਨ ਨਹੀਂ ਦੇਣੀ ਹੈਗੀ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਸੂਬੇ ਵਿੱਚ ਲੈਂਡ ਪੂਲਿੰਗ ਨੀਤੀ ਤਹਿਤ ਪੰਜਾਬ ਸਰਕਾਰ ਦੇ ਵੱਲੋਂ glada ਦੇ ਥਰੂ ਚੌਵੀ ਹਜ਼ਾਰ ਏਕੜ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ, ਜਿਸ ਦੇ ਵਿੱਚ ਸਮਰਾਲਾ ਦੇ ਨਜ਼ਦੀਕ ਪੈਂਦੇ ਪਿੰਡ ਬਾਲਿਓਂ ਦੀ ਕਰੀਬ ਢਾਈ ਸੌ ਏਕੜ ਦੇ ਜ਼ਮੀਨ ਵੀ ਉਸੇ ਵਿੱਚ ਆ ਰਹੀ ਹੋਈ ਹੈ, ਜਿਹੜੀ ਜ਼ਮੀਨ ਸਰਕਾਰ ਦੇ ਵੱਲੋਂ glada ਦੇ ਵੱਲੋਂ ਐਕਵਾਇਰ ਕੀਤੀ ਜਾਣੀ ਹੈ, ਜਿਸ ਦਾ ਲਗਾਤਾਰ ਪੰਜਾਬ ਭਰ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਕਿਸਾਨਾਂ ਦੇ ਵੱਲੋਂ ਕਿ ਸਾਡੀ ਉਪਜਾਊ ਜ਼ਮੀਨ ਹੈ, ਅਸੀਂ ਜਿਹੜੀ ਆ ਸਰਕਾਰ ਨੂੰ ਜਾਂ glada ਨੂੰ ਇਹ ਐਕਵਾਇਰ ਕਰਨ ਨਹੀਂ ਦੇਵਾਂਗੇ। ਉਸੇ ਲੜੀ ਤਹਿਤ ਅੱਜ ਬਾਲਿਓ ਪਿੰਡ ਦੇ ਲੋਕ, ਕਿਸਾਨ ਭਰਾ ਜਿਨ੍ਹਾਂ ਦੀਆਂ ਜ਼ਮੀਨਾਂ ਆਉਂਦੀਆਂ ਨੇ, ਸੱਤਰ ਤੋਂ ਪਚੱਤਰ ਪਰਿਵਾਰ ਜਿਹੜੇ ਨੇ SDM ਸਮਰਾਲਾ ਨੂੰ, ਚਾਹੇ ਉਹ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਹੋਣ, ਉਹ ਵੀ ਨਾਲ ਪਹੁੰਚੇ ਨੇ। ਉਹਨਾਂ ਦੀ ਅਗਵਾਈ ਦੇ ਹੇਠ ਅੱਜ ਮੰਗ ਪੱਤਰ ਦੇਣ ਦੇ ਲਈ SDM ਸਮਰਾਲਾ ਕੋਲ ਪਹੁੰਚੇ ਨੇ। ਮਾਮਲਾ ਕੀ ਹੈ ਸਾਰਾ ਗੱਲਬਾਤ ਕਰ ਲੈਂਦੇ ਆ। ਪ੍ਰਧਾਨ ਜੀ, ਚੌਵੀ ਹਜ਼ਾਰ ਏਕੜ ਟੋਟਲ ਜਿਹੜੀ ਜ਼ਮੀਨ ਹੈ ਉਹ ਐਕਵਾਇਰ ਕੀਤੀ ਜਾਣੀ ਹੈ glada ਵੱਲੋਂ, ਲਗਾਤਾਰ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ, ਬਾਲਿਓਂ ਦੀ ਵੀ ਕਿਹਾ ਜਾ ਰਿਹਾ ਕਿ ਢਾਈ ਸੌ ਏਕੜ ਜ਼ਮੀਨ ਐਕਵਾਇਰ ਹੋਣੀ ਹੈ, ਉਸ ਦਾ ਅੱਜ ਤੋਂ ਅਸੀਂ ਮੰਗ ਪੱਤਰ ਦੇਣਾ ਹੈ, ਉਹ ਮਾਮਲਾ ਕੀ ਹੈ ਸਾਰਾ?
ਦੇਖੋ, ਜਿਹੜੀ ਸਰਕਾਰ ਨੇ ਇਹ ਡਿਕਲੇਅਰ ਕੀਤਾ ਵੀ ਅਸੀਂ ਆਪਣੇ ਅ, ਕੱਲਾ ਲੁਧਿਆਣੇ ਜ਼ਿਲ੍ਹੇ ਦੇ ਤੇ ਤੁਹਾਨੂੰ ਦੱਸਦਾ ਵੀ ਚੌਵੀ ਹਜ਼ਾਰ ਤਿੰਨ ਸੌ ਸਤਾਰਾਂ ਕੁ ਏਕੜ ਜ਼ਮੀਨ ਰਿਕਵਾਇਰ ਕਰਨੀ ਆ। ਇਹ ਘੱਟੋ ਘੱਟ ਜਗਰਾਵਾਂ ਤੱਕ ਏਰੀਆ ਚਲੇ ਜਾਂਦਾ, ਕਿਉਂਕਿ ਜਗਰਾਵਾਂ ਦੇ ਕੋਲ ਮਲਕਪੁਰ ਪਿੰਡ ਆ, ਉੱਥੇ ਵੀ ਪੰਜ ਸੌ ਏਕੜ ਜ਼ਮੀਨ ਆ। ਕਿਉਂਕਿ ਸ- ਅਸੀਂ ਕਹਿੰਦੇ ਆ, ਅਸੀਂ ਇਹਦਾ ਸਾ- ਵਿਰੋਧ ਕਰਦੀਆਂ ਨੇ ਜਥੇਬੰਦੀਆਂ ਵੀ, ਰਾਜਨੀਤਿਕ ਪਾਰਟੀਆਂ ਵੀ। ਜੇ ਰਿਕਵਾਇਰ ਸਰਕਾਰ ਨੇ ਕਰਨੀ ਆ, ਉਹ ਜ਼ਮੀਨਾਂ ਰਿਕਵਾਇਰ ਕਰਨ ਜਿਹੜੀਆਂ ਬੰਜਰ ਪਈਆਂ ਨੇ, ਪਾਣੀ ਦਾ ਪੱਧਰ ਜਿੱਥੇ ਛੇ ਸੌ ਫੁੱਟ ਥੱਲੇ ਆ। ਪਰ ਜਿਹੜੀ ਇਹ ਧਰਤੀ ਹੈ, ਇਹ ਉਪਜਾਊ ਆ, ਕਿਉਂਕਿ ਇੱਥੇ ਸਾਡਾ ਜਿਹੜਾ ਪਾਣੀ ਦਾ ਪੱਧਰ ਵੀ ਆ, ਉਹ ਵੀਹ ਤੋਂ ਪੱਚੀ ਫੁੱਟ ਤੇ ਆ। ਇੱਕ ਬਹੁਤ ਵਧੀਆ ਪਾਣੀ ਆ। ਇਹੋ ਜਿਹੀ ਉਪਜਾਊ ਧਰਤੀ ਨੂੰ ਆਪਾਂ ਇੱਕ ਬੰਜਰ ਬਣਾ ਕੇ ਧਰ ਦਾਂਗੇ। ਦੇਖੋ, ਅ, ਜਗਰਾਵਾਂ ਦੇ ਕੋਲ ਇਹਨਾਂ ਨੇ ਰਿਕਵਾਇਰ ਕੀਤੀ ਹੋਈ ਆ, ਨਾਨਕਸਰ ਗੁਰਦੁਆਰੇ ਦੇ ਕੋਲ। ਉੱਥੇ ਜਾ ਕੇ ਦੇਖ ਲਓ, ਸਾਡੀ ਟੀਮ ਦੇਖ ਕੇ ਆਈ ਆ, ਉੱਥੇ ਬੰਜਰ ਪਈ ਆ, ਪਲਾਟ ਕੱਟੇ ਹੋਏ ਨੇ, ਕੋਈ ਉੱਥੇ ਰਿਕੁਆਇਰਮੈਂਟ ਨਹੀਂ ਹੋਈ, ਨਾ ਕੋਈ ਮਕਾਨ ਪਏ ਨੇ। ਜਿਹੜੀ ਇਹ ਗੱਲ ਕਰਦੀ ਆ ਸਰਕਾਰ, ਹੁਣ ਜੇ ਇੱਕ ਕਿਸਾਨ ਦੇ ਦਸ ਏਕੜ ਜ਼ਮੀਨ ਆ ਗਈ, ਦਸ ਏਕੜ ਇਹਨਾਂ ਨੇ ਰਿਕਵਾਇਰ ਕਰ ਲਈ, ਇਹ ਕਹਿੰਦੇ ਨੇ ਅਸੀਂ ਤੀਹ ਹਜ਼ਾਰ ਰੁਪਈਆ ਨੂੰ ਜ਼ਬਤੀ ਦੇਵਾਂਗੇ। ਜਰ ਕੇ ਜ਼ਬਤੀ ਸੱਤਰ ਤੋਂ ਲੈ ਕੇ ਨੱਬੇ ਹਜ਼ਾਰ ਤੱਕ ਜ਼ਬਤੀ ਆ, ਤੀਹ ਹਜ਼ਾਰ ਨਾਲ ਉਹਦਾ ਕੀ ਗੁਜ਼ਾਰਾ ਹੋਊਗਾ ਜੀ? ਦੂਜਾ ਕਹਿੰਦੇ ਨੇ ਅਸੀਂ ਹਜ਼ਾਰ ਗਜ ਦੀ ਉਹਨਾਂ ਨੂੰ ਦੇਵਾਂਗੇ ਇੱਕ ਪਲਾਟ ਤੇ ਡੇਢ ਸੌ ਤੇ ਦੋ ਸੌ ਗਜ ਦਾ ਦੇਵਾਂਗੇ ਸ਼ੋਰੂਮ। ਇਹ ਜਿਹੜੀਆਂ ਗੱਲਾਂ ਕਰ ਰਹੇ ਨੇ, ਘੱਟੋ ਘੱਟ ਇਹਨੂੰ ਡਿਵੈਲਪਮੈਂਟ ਹੋਣ ਨੂੰ ਪੱਚੀ ਸਾਲ ਲੱਗ ਜਾਣੇ ਨੇ। ਪੱਚੀ ਸਾਲ ਦੇ ਵਿੱਚ ਜੇ ਆਪਾਂ ਪਿੱਛੇ ਝਾਤੀ ਮਾਰ ਕੇ ਦੇਖਦੇ ਹਾਂ, ਜਿਵੇਂ ਚੰਡੀਗੜ੍ਹ ਕੰਨੀ, ਉਹ ਲੋਕ ਉੱਜੜ ਚੁੱਕੇ ਨੇ। ਅੱਜ ਜਿਹੜੇ ਗਾਹਾਂ ਉੱਥੇ ਬਿਲਡਰ ਨੇ ਜਾਂ ਕੁਝ ਉਹਨਾਂ ਨੇ ਤਰੱਕੀਆਂ ਕਰੀਆਂ ਨੇ, ਜਿਹੜਾ ਚੰਡੀਗੜ੍ਹ ਰ- ਜਦ ਬਣਿਆ ਉਹਨਾਂ ਨੇ ਜ਼ਮੀਨਾਂ ਦਿੱਤੀਆਂ ਸੀ, ਉਹ ਉਹਨਾਂ ਦਾ ਅੱਜ ਇਹ ਨਹੀਂ ਉਹ ਪਤਾ ਕਿਹੜੇ ਖੇਤਰ ਦੇ ਵਿੱਚ ਮਜ਼ਦੂਰੀ ਕਰ ਰਹੇ ਨੇ ਪਰਿਵਾਰ। ਸਾਡੇ ਲੋਕਾਂ ਦੇ ਨਾਲ ਵੀ ਇਦਾਂ ਹੀ ਹੋਣਾ ਵਾ। ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਆ। ਐਸਕੇਐਮ ਨੇ ਵੱਲੋਂ ਇੱਕ ਸਾਫ਼ ਕਰ ਦਿੱਤਾ ਵਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਅੰਦੋਲਨ ਆ ਜਿਹੜਾ ਵਿੱਢਿਆ ਜਾਊਗਾ, ਜਿਹਦੇ ਵਿੱਚ ਇੱਕ ਸੱਦਾ ਦਿੱਤਾ ਗਿਆ ਸਾਰੀ ਰਾਜਨੀਤਿਕ ਪਾਰਟੀਆਂ ਤੇ ਪ- ਜਿੰਨੀਆਂ ਵੀ ਆਪਣੇ ਧਾਰਮਿਕ ਨੇ, ਸਾਰਿਆਂ ਨੂੰ ਇਕੱਠਾ ਕਰਕੇ ਪਲੇਟਫਾਰਮ ਦੇ ਉੱਤੇ ਅੰਦੋਲਨ ਲੜਿਆ ਜਾਊਗਾ।
ਸਰਕਾਰ ਦਾ ਇਹ ਵੀ ਬਿਆਨ ਸਾਹਮਣੇ ਆਇਆ ਸੀ, ਕਹਿੰਦੇ ਅਸੀਂ ਧੱਕੇ ਨਾਲ ਐਕਵਾਇਰ ਨਹੀਂ ਕਰਾਂਗੇ, ਜਿਹੜੇ ਕਿਸਾਨ ਜ਼ਮੀਨ ਦੇਣਾ ਚਾਹੁੰਦੇ ਨੇ ਉਹਨਾਂ ਦੀ ਐਕਵਾਇਰ ਕੀਤੀ ਜਾਊਗੀ। ਕਹਿੰਦੇ
ਦੇਖੋ ਜੀ, ਧੱਕੇ ਨਾਲ ਹੀ ਕਰ ਰਹੇ ਨੇ। ਜਿੰਨੇ ਵੀ ਆਪਣੇ ਭਾਰਤਮਾਲਾ ਪ੍ਰੋਜੈਕਟ ਆ, ਤੁਸੀਂ ਪਿੱਛੇ ਖਬਰਾਂ ਦੇਖਦੇ ਹੋ, ਤੁਹਾਡੇ ਚੈਨਲ ਦੇ ਰਾਹੀਂ ਦੇਖੀਆਂ ਨੇ ਬਈ ਉਹਨਾਂ ਦੇ ਵਿੱਚ ਦੇਖਿਆ ਜਾ ਰਿਹਾ, ਉਹ ਕਿਸਾਨ ਕਹਿ ਰਹੇ ਨੇ ਵੀ ਨਾ ਤਾਂ ਸਾਨੂੰ ਕੋਈ ਮੁਆਵਜ਼ਾ ਮਿਲਿਆ, ਧੱਕੇ ਦੇ ਨਾਲ ਸੋਟੀਆਂ ਬਰ੍ਹਾ ਰਹੀਆਂ ਨੇ, ਸਾਡੇ ਜਿਹੜੇ ਬਜ਼ੁਰਗ ਨੇ ਉਹਨਾਂ ਦੇ ਪੱਗਾਂ ਲਾਹੀਆਂ ਜਾ ਰਹੀਆਂ ਨੇ। ਮੈਂ ਆਪਣੇ ਅਠੱਤਰ ਸਾਲਾਂ ਦੇ ਵਿੱਚ ਜਿੰਨੀਆਂ ਸਰਕਾਰਾਂ ਪਿੱਛੇ ਲੰਘ ਚੁੱਕੀਆਂ ਨੇ, ਇੰਨਾ ਧੱਕਾ ਨਹੀਂ ਦੇਖਿਆ। ਸਰਕਾਰ ਨੂੰ ਆਪਣੀ ਇਸ ਨੀਤੀ ਕੰਨੀ ਪੂਰਾ ਧਿਆਨ ਦੇਣਾ ਚਾਹੀਦਾ, ਕਿਉਂਕਿ ਸਤਾਈ ਦੇ ਵਿੱਚ ਜਿਹੜੀ ਇਲੈਕਸ਼ਨ ਹੋਣੀ ਆ, ਲੋਕ ਭਰੇ ਪ- ਪਏ ਨੇ। ਅੱਜ ਚਾਹੇ ਸੀਐਮ ਕਦੇ ਕਿਸਾਨਾਂ ਦੇ ਬਾਰੇ ਗਲਤ ਬਿਆਨ ਦਿੰਦਾ, ਕਦੇ ਕਿਸੇ ਬਾਰੇ। ਸੀਐਮ ਦੀ ਇੱਕ ਮਰਿਆਦਾ ਹੁੰਦੀ ਹੈ, ਉਹਨੂੰ ਸੋਚ ਸਮਝ ਕੇ ਜਿਹੜਾ ਸ਼ਬਦ ਮੂੰਹ ਚੋਂ ਨਿਕਲਣਾ ਬਹੁਤ ਸੋਚ ਕੇ ਬੋਲਣਾ ਚਾਹੀਦਾ। ਲੋਕਾਂ ਦੇ ਵਿੱਚ ਭਾਰੀ ਰੋਸ ਪਾਇਆ ਜਾਂਦਾ, ਲੋਕਾਂ ਨੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਇਹਨਾਂ ਨੂੰ ਵੜਨ ਨਹੀਂ ਦੇਣਾ।
ਆਉਣ ਵਾਲੇ ਸਮੇਂ ਵਿੱਚ।
ਆ ਲਗਾਤਾਰ ਜੇ ਕੋਈ ਐਕਵਾਇਰ ਕਰਨ ਦੇ ਲਈ ਪਹੁੰਚਦਾ ਤੁਹਾਡੇ ਪਿੰਡਾਂ ਦੇ ਵਿੱਚ, ਜਿਵੇਂ ਬਾਲਿਓ ਦੀ ਗੱਲ ਕੀਤੀ ਹੈ, ਢਾਈ ਸੌ ਏਕੜ ਜ਼ਮੀਨ ਹੈ, ਉਸ ਦਾ ਵਿਰੋਧ ਕੀਤਾ ਜਾਊਗਾ ਤੁਹਾਡੇ ਵੱਲੋਂ ਫਿਰ ਕਿਵੇਂ?
ਦੇਖੋ ਜੀ, ਅਸੀਂ ਕਲੀਅਰ ਕਰਦੇ ਹਾਂ, ਸੰਯੁਕਤ ਮੋਰਚੇ ਨੇ ਇੱਕ ਡਿਕਲੇਅਰ ਕਰਤਾ, ਸਾਡੇ ਨਾਲ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਸਾਡੀਆਂ ਲੋਕਲ ਨੇ ਇੱਥੇ ਵੀ, ਅਸੀਂ ਸਾਰੇ ਹੀ ਵਿਰੋਧ ਕਰਾਂਗੇ। ਅਸੀਂ ਮੂਹਰੇ ਹੋ ਕੇ, ਸਾਨੂੰ ਜੇ ਗ੍ਰਿਫਤਾਰ ਕਰਦੇ ਨੇ, ਸਾਨੂੰ ਕੁਝ ਵੀ ਹੁੰਦਾ, ਅਸੀਂ ਆਪਣੀ ਗ੍ਰਿਫਤਾਰੀ ਵੀ ਦੇਵਾਂਗੇ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਬਾਲਿਓ, ਸਰਪੰਚ ਹੈ।
ਹਾਂ, ਕਿੰਨੀ ਜ਼ਮੀਨ ਤੁਹਾਡੀ ਪਿੰਡ ਦੀ ਜਿਹੜੀ ਟੋਟਲ ਵਿੱਚ ਆ ਰਹੀ ਹੈਗੀ ਹੈ, ਐਕਵਾਇਰ ਕੀਤੀ ਜ਼ਮੀਨ?
ਢਾਈ ਸੌ ਏਕੜ ਆ ਜੀ।
ਹੂੰ ਅੱਜ ਮੰਗ ਪੱਤਰ ਦੇਣ ਦੇ ਲਈ ਪਹੁੰਚੇ ਹੋਏ ਹੋ SDM ਸਾਹਿਬ ਕੋਲ, ਕੀ ਸਾਰੇ ਕਿਸਾਨ ਭਰਾ ਨਾਲ ਨੇ ਪਿੰਡ ਦੇ ਜਿਨ੍ਹਾਂ ਦੀ ਜ਼ਮੀਨ ਆ ਰਹੀ ਹੈ? ਕਿੱਦਾਂ?
ਹਾਂਜੀ ਹਾਂਜੀ, ਸਾਰਾ ਸਾਰਾ ਪਿੰਡ ਨਾਲ ਆ ਜੀ। ਉਹ ਕਹਿੰਦੇ ਜ਼ਮੀਨ ਨਹੀਂ ਦੇਣੀ ਜੀ।
ਹੂੰ ਹੂੰ ਆ ਸਰਕਾਰ ਕਹਿੰਦੀ ਕਹਿੰਦੀ ਲੋਕਾਂ ਨੂੰ ਕਹਿੰਦੇ ਫਾਇਦਾ ਹੋਣਾ ਕਿਸਾਨਾਂ ਨੂੰ ਜਿਨ੍ਹਾਂ ਦੀਆਂ ਜ਼ਮੀਨਾਂ ਆ ਰਹੀਆਂ, ਕਹਿੰਦੇ ਅਸੀਂ ਉਹਦਾ ਰੇਟ ਦੇ ਰਹੇ ਹਾਂ, ਨਾਲ ਸ਼ੋਰੂਮ ਦੇ ਰਹੇ ਹਾਂ, ਇਹ ਕਿਹਾ ਜਾ ਰਿਹਾ ਲਗਾਤਾਰ।
ਤੁਸੀਂ ਹੁਣ SDM ਸਾਹਿਬ ਦਾ ਸ਼ਬਦ ਸੁਣੇ ਲੈਣੇ ਹੋਣੇ, ਉਹਨਾਂ ਨੇ ਸਾਰਾ ਕੁਝ ਬੰਦ ਕਰਤਾ, ਲੋਨ ਵੀ ਬੰਦ ਕਰਤਾ, ਸਾਡੀਆਂ ਲਿਮਟਾਂ ਵੀ ਬੰਦ ਕਰਤੀਆਂ, ਸਾਰਾ ਕੁਝ ਬੰਦ ਕਰਤਾ।
ਹੂੰ
ਫਿਰ ਸਾਨੂੰ ਇਹਦਾ ਫਾਇਦਾ ਕਿੱਥੋਂ ਹੋਊ?
ਹੂੰ ਹੂੰ
ਨੁਕਸਾਨ ਹੈ ਇਹਦਾ। ਜਿਹੜਾ ਸਾਨੂੰ ਉਹਨਾਂ ਨੇ ਹਜ਼ਾਰ ਗਜ ਦਾ ਪਲਾਟ ਦੇਣਾ ਜਾਂ ਢਾਈ ਸੌ ਦੋ ਸੌ ਗਜ ਦਾ, ਉਹ ਤਰੱਕੀ ਕਦ ਕਰ ਲੂ?
ਹੂੰ
ਠੀਕ ਹੈ ਨਾ? ਉਹਨਾਂ ਦੀਆਂ ਕਲੋਨੀਆਂ ਪੰਜਾਬ ਸਰਕਾਰ ਦੀਆਂ ਜੋ glada ਵੱਲੋਂ ਕੱਟੀਆਂ ਹੋਈਆਂ ਨੇ, ਲੁਧਿਆਣੇ ਪਈਆਂ ਨੇ, ਜਗਰਾਉਂ ਪਈਆਂ ਨੇ, ਉਹੀ ਨਹੀਂ ਉਹਨਾਂ ਤੋਂ ਡਿਵੈਲਪ ਹੋਈਆਂ। ਉਹਨਾਂ ਨੂੰ ਪਹਿਲਾਂ ਡਿਵੈਲਪ ਕਰ ਲੈਣ, ਉਸ ਤੋਂ ਬਾਅਦ ਫੇਰ ਆਉਣ।
ਹੂੰ ਜੇ ਕੋਈ ਅਧਿਕਾਰੀ ਪਹੁੰਚਦਾ ਹੈ, ਕੋਈ ਐਕਵਾਇਰ ਕਰਨ ਦੇ ਲਈ ਜ਼ਮੀਨ ਪਹੁੰਚਦਾ, ਤਾਂ ਤੁਹਾਡੇ ਵੱਲੋਂ ਡਟਵਾਂ ਵਿਰੋਧ ਕੀਤਾ ਜਾਊਗਾ? ਨਾਲ ਕਿਹੜੀਆਂ-ਕਿਹੜੀਆਂ ਯੂਨੀਅਨਾਂ ਦਾ ਸਾਥ ਹੈਗਾ ਨਾਲ ਤੁਹਾਨੂੰ?
ਹਾਂਜੀ ਹਾਂ, ਯੂਨੀਅਨ, ਸਾਰੀਆਂ ਯੂਨੀਅਨ ਸਾਡੇ ਨਾਲ ਨੇ, ਐਸਕੇਐਮ, ਸੰਯੁਕਤ ਕਿਸਾਨ ਮੋਰਚਾ।
ਹੂੰ
ਉਹਨਾਂ ਨੇ ਕਹਿਤਾ ਵੀ ਜ਼ਮੀਨਾਂ ਨਹੀਂ ਦੇਣੀਆਂ।
ਹੂੰ SDM ਸਾਹਿਬ ਨੂੰ ਮੰਗ ਪੱਤਰ ਦਿੱਤਾ, ਕੋਈ ਗੱਲਬਾਤ ਹੋਈ ਤੁਹਾਡੀ ਉਹਨਾਂ ਦੇ ਨਾਲ? ਕੀ ਕਿਹਾ ਉਹਨਾਂ ਨੇ, ਕਿੱਦਾਂ ਕੁਛ?
ਉਹਨਾਂ ਨੇ ਤਾਂ ਕੁਝ ਨਹੀਂ ਕਿਹਾ ਜੀ, ਉਹਨਾਂ ਨੇ ਮੰਗ ਪੱਤਰ ਰੱਖ ਲਿਆ।
ਹੂੰ ਹਾਂ ਬਾਈ ਜੀ, ਤੁਹਾਡਾ ਕੀ ਨਾਮ?
ਹਾਂਜੀ।
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ, ਪਿੰਡ ਵਾਲਿਓ ਜੀ।
ਕਿਹੜਾ ਪਿੰਡ ਹੈ ਬਾਈ? ਤੁਹਾਡੀ ਵੀ ਜ਼ਮੀਨ ਆਉਂਦੀ ਵੀ ਹੈ?
ਹਾਂਜੀ, ਮੇਰੀ ਜ਼ਮੀਨ ਆ ਰਹੀ ਹੈ।
ਅੱਜ ਵਿਰੋਧ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਲਗਾਤਾਰ, ਅੱਜ ਮੰਗ ਪੱਤਰ ਵੀ ਦਿੱਤਾ ਗਿਆ, ਕੀ ਕਹੋਗੇ ਜ਼ਮੀਨ ਬਾਰੇ ਜਿਹੜੀ ਐਕਵਾਇਰ ਕੀਤੀ ਜਾ ਰਹੀ ਹੈ?
ਐਕਵਾਇਰ ਇਹ ਧੱਕੇ ਨਾਲੇ ਕਰ ਰਹੇ ਨੇ ਐਕਵਾਇਰ। ਸੱਤ ਦਾ ਕਿਸੇ ਨੇ ਪੁੱਛਿਆ ਨਹੀਂ ਆ ਕਿ ਵੀ ਤੁਹਾਨੂੰ ਜ਼ਮੀਨ ਸਾਡੀ ਐਕਵਾਇਰ ਕਰੀਏ। ਇਹ ਧੱਕੇ ਨਾਲ ਇਹਨਾਂ ਨੇ ਅਖਬਾਰ ਦੇ ਵਿੱਚ ਨੋਟਿਸ ਕੱਢਤਾ ਤੇ ਸਾਨੂੰ ਤਾਂ ਉਦੋਂ ਪਤਾ ਲੱਗਿਆ ਵੀ ਸਾਡੀ ਜ਼ਮੀਨ ਦੇ ਨੰਬਰ ਅਖਬਾਰ 'ਚ ਆਏ ਨੇ। ਪਰ ਅਸੀਂ ਇਹਨਾਂ ਨੂੰ ਇਹ ਕਲੀਅਰ ਕਰ ਦੇਣਾ ਚਾਹੁੰਦੇ ਹਾਂ SDM ਸਾਹਿਬ ਨੂੰ, ਭਗਵੰਤ ਮਾਨ ਸਾਹਿਬ ਨੂੰ, ਵੀ ਅਸੀਂ ਇਹ ਜ਼ਮੀਨ ਨਹੀਂ ਦੇਣੀ ਹੈਗੀ ਅਸੀਂ ਆਪਣੀ। ਸਾਡਾ ਸਾਰਾ ਪਿੰਡ ਇਹਦਾ ਵਿਰੋਧ ਕਰਦਾ ਜੀ। ਹਾਂਜੀ
ਢਾਈ ਸੌ ਏਕੜ ਬਾਈ ਜੀ ਦੱਸਿਆ ਜਾ ਰਿਹਾ, ਜਿਵੇਂ ਬਾਈ ਉਹਨਾਂ ਨੇ ਦੱਸਿਆ ਕਿ ਟੋਟਲ ਜ਼ਮੀਨ ਆਉਂਦੀ ਵੀ ਹੈ ਤੁਹਾਡੇ ਪਿੰਡ ਦੀ ਵਿੱਚ।
ਹਾਂਜੀ, ਢਾਈ ਸੌ ਏਕੜ ਦੇ ਵਿੱਚ ਮੇਰੀ ਟੋਟਲ ਜ਼ਮੀਨ ਆ ਰਹੀ ਹੈ ਜੀ, ਸਾਰੀ ਉਹ ਜ਼ਮੀਨ ਆ ਰਹੀ ਹੈ ਜੀ ਮੇਰੀ।
ਹਾਂ, ਸਾਰੀ ਉਹ ਆ ਰਹੀ ਹੈ।
ਮੇਰੇ ਅਠਾਰਾਂ ਵੀਹ ਕਿੱਲੇ ਜ਼ਮੀਨ ਦੇ ਵਿੱਚ ਆ ਰਹੇ ਨੇ ਜੀ। ਤੇ ਅਸੀਂ ਇੱਕ ਥਾਂ ਤੇ ਜ਼ਮੀਨ ਛੱਡ ਕੇ ਅਸੀਂ ਕਿੱਥੇ ਜਾਵਾਂਗੇ? ਸਾਡਾ ਤਾਂ ਉਜਾੜਾ ਹੋ ਜਾਊਗਾ ਪਿੰਡ ਦਾ ਜੀ। ਇਹ ਉੱਜੜਨ ਵਾਲੀ ਉਜਾੜਨ ਵਾਲੀ ਕੰਮ ਆ ਜੀ ਇਹ ਪਿੰਡ ਨੂੰ। ਹਾਂਜੀ,
ਕਿੰਨੀ, ਜਿਵੇਂ ਤੁਸੀਂ ਦੱਸਿਆ ਅਠਾਰਾਂ ਵੀਹ ਏਕੜ, ਉਸ ਤੋਂ ਇਲਾਵਾ ਹੋਰ ਵੀ ਕਿਤੇ ਖੇਤੀ ਕਰਦੇ ਹੋ? ਉਹੀ ਸਾਰੀ ਜ਼ਮੀਨ ਹੈ, ਉਪਜਾਊ ਜ਼ਮੀਨ ਹੈ ਕਿਵੇਂ ਉਹਦੇ ਵਿੱਚ?
ਨਹੀਂ, ਉਹੀ ਇੱਕ ਥਾਂ ਤੇ ਹੀ ਆ, ਉਪਜਾਊ ਜ਼ਮੀਨ ਆ ਜੀ ਸਾਡੇ ਉੱਤੇ, ਪੈਂਤੀ ਚਾਲੀ ਫੁੱਟ ਤੇ ਪਾਣੀ ਆ, ਇੱਕ ਥਾਂ ਤੇ ਜ਼ਮੀਨ ਆ ਤੇ ਉੱਥੇ ਹੀ ਸਾਡਾ ਘਰ ਆ। ਤੇ ਅਸੀਂ ਸਾਨੂੰ ਐ ਦੱਸੋ ਵੀ ਅਸੀਂ ਸਾਰਾ ਟੱਬਰ ਲੈ ਕੇ ਕਿੱਧਰ ਜਾਵਾਂਗੇ?
ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਅਜਿਹੀ ਗੱਲਬਾਤ ਹੁੰਦੀ ਹੈ, ਜੇਕਰ ਐਕਵਾਇਰ ਕਰਨ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਦਾ, ਤਾਂ ਤੁਹਾਡੇ ਵੱਲੋਂ ਉਹਦਾ ਵਿਰੋਧ ਡਟ ਕੇ ਕੀਤਾ ਜਾਊਗਾ ਜਾਂ
ਸਾ- ਹਾਂ, ਸਾਡੇ ਵੱਲੋਂ ਇਹ ਪੂਰਾ ਵਿਰੋਧ ਕਰਿਆ ਜਾਵੇਗਾ। ਜਿਵੇਂ ਇਹ ਚੱਲਣਗੇ ਫਿਰ ਓਕਣੇ ਅਸੀਂ ਚੱਲਾਂਗੇ, ਜੇ ਡੰਡਾ ਚੱਕਣਗੇ ਤਾਂ ਅਸੀਂ ਵੀ ਮੂਹਰੇ ਡੰਡਾ ਹੀ ਚੱਕਾਂਗੇ। ਅਸੀਂ ਅਸੀਂ ਵਿਰੋਧ ਕਰਾਂਗੇ ਜੀ ਪੂਰਾ, ਅਸੀਂ ਜ਼ਮੀਨ ਨਹੀਂ ਦੇਣੀ ਹੈਗੀ ਇਹਨਾਂ ਨੂੰ।
ਮੰਗ ਕੀ ਕਰਦੇ ਹੋ ਖਾਸ ਕਰਕੇ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ, ਇਹ ਆਪਣਾ ਨੋਟੀਫਿਕੇਸ਼ਨ ਸਾਡੇ ਵਾਪਸ ਲਿੱਤਾ ਜਾਵੇ ਜੀ। ਸਾਨੂੰ ਕੋ ਸਾਡੇ ਪਿੰਡ ਸਾਡੇ ਪਿੰਡ ਸਾਰਿਆਂ ਕੋਲ ਘਰ ਨੇ, ਸਾਨੂੰ ਕੋਈ ਪਲਾਟਾਂ ਦੀ ਲੋੜ ਨਹੀਂ, ਸਾਨੂੰ ਕਿਸੇ ਘਰ ਦੀ ਲੋੜ ਨਹੀਂ। ਸਾਡੇ ਸਾਰੇ ਪਿੰਡ ਦੇ ਵਿੱਚ ਸਾਡੇ ਸਾਰਿਆਂ ਕੋਲ ਘਰ ਹੈਗੇ ਨੇ ਜੀ। ਇੱਥੇ ਰਹਿਣਾ ਕਿੰਨਾਂ ਨੇ, ਮੈਨੂੰ ਇਹ ਦੱਸੋ। ਸਰਕਾਰ ਕਹਿ ਰਹੀ ਹੈ ਕਲੋਨੀਆਂ ਬਣਾ ਕੇ ਦੇਵਾਂਗੇ, ਕਲੋਨੀਆਂ ਦੇ ਵਿੱਚ ਰਹਿਣਗੇ ਕੌਣ? ਢਾਈ ਸੌ ਏਕੜ ਦੇ ਵਿੱਚ ਘੱਟੋ ਘੱਟ ਹਜ਼ਾਰ ਤਿੰਨ ਚਾਰ ਹਜ਼ਾਰ ਬੰਦਾ ਰਹੂਗਾ। ਸਾਡੇ ਪਿੰਡ ਦੀ ਵੋਟ ਬਾਰਾਂ ਸੌ ਆ, ਸਾਡੇ ਪਿੰਡ ਸਾਰਿਆਂ ਕੋਲ ਘਰ ਹੈਗੇ ਨੇ। ਇੱਥੇ ਢਾਈ ਸੌ ਏਕੜ ਦੇ ਵਿੱਚ ਇਹ ਕੀ ਭਈਆਂ ਨੂੰ ਬਿਠਾਉਣਗੇ ਲਿਆ ਕੇ? ਰਹੂ ਕੌਣ? ਸਾਨੂੰ ਇਹ ਗੱਲ ਦਾ ਜਵਾਬ ਚਾਹੀਦਾ ਵੀ ਸਾ- ਇਹਨਾਂ ਤੋਂ ਮੰਗੀਆਂ ਕਿਹਨੇ ਨੇ ਕਲੋਨੀਆਂ ਇਹ? ਅਸੀਂ ਤਾਂ ਮੰਗੀਆਂ ਨਹੀਂ ਕਲੋਨੀਆਂ ਇਹ, ਸਾਨੂੰ ਨਹੀਂ ਚਾਹੀਦੀਆਂ ਜੀ।
ਦੇਖੋ ਸਰ, ਮਾਮਲਾ ਹੈਗਾ ਤੁਹਾਨੂੰ ਪਿੱਛੇ ਜੇ ਜਿਵੇਂ ਪੁੱਡਾ ਵੱਲੋਂ glada ਅਧੀਨ ਜਿਹੜੇ ਏਰੀਆ ਆਉਂਦੇ ਨੇ, ਉੱਥੇ ਜਿਹੜੀਆਂ ਨਜਾਇਜ਼ ਕਲੋਨੀਆਂ ਬਣਦੀਆਂ, ਲੋਕਾਂ ਨੂੰ ਉਹਨਾਂ ਨੂੰ ਨੱਥ ਪਾਉਣ ਲਈ, ਲੋਕਾਂ ਦਾ ਵਧੀਆ ਸਿਹਤ ਸਹੂਲਤਾਂ, ਬੈਟਰ ਫੈਸਿਲਿਟੀ, ਇਨਫਰਾਸਟ੍ਰਕਚਰ ਦੇਣ ਦੇ ਨਾਲ ਇਰਾਦੇ ਨਾਲ ਇੱਕ ਲੀਗਲ ਵੇ ਨਾਲ ਲੋਕਾਂ ਨੂੰ ਜਿਹੜਾ ਵਧੀਆ ਸਹੂਲਤਾਂ ਦੇਣ ਨਾਲ ਕਲੋਨੀਆਂ ਡਿਵੈਲਪ ਕੀਤੀਆਂ ਜਾਣੀਆਂ ਸੀਗੀਆਂ। ਉਸੇ ਲੜੀ ਤਹਿਤ ਸਮਰਾਲਾ ਦੇ ਵਿੱਚ ਪਿੰਡ ਬਾਲੇ 'ਚ ਢਾਈ ਸੌ ਏਕੜ ਜ਼ਮੀਨ ਜਿਹੜੀ ਐਕਵਾਇਰ ਕੀਤੀ ਜਾਣੀ ਸੀਗੀ। ਮੈਂ ਤਿੰਨ ਚਾਰ ਦਿਨ ਪਹਿਲਾਂ ਪਿੰਡ ਬਾਲਿਓ ਲੋਕਾਂ ਨੂੰ ਇਸ ਸਕੀਮ ਦੇ ਫਾਇਦੇ ਬਾਰੇ ਦੱਸ ਕੇ ਆਇਆ ਸੀਗਾ। ਅੱਜ ਵੀ ਜਦੋਂ ਮੇਰੇ ਕੋਲ ਆਏ ਨੇ, ਮੈਂ ਇਹਨਾਂ ਨੂੰ ਦੱਸਿਆ ਇਹਦੇ ਹਜ਼ਾਰ ਗੱਜ ਜਿਹੜਾ ਕਿੱਲੇ ਮਗਰ ਤੁਹਾਨੂੰ ਡਿਵੈਲਪ ਲੈਂਡ ਮਿਲਣੀ ਹੈ, ਪੰਜ ਸੌ ਗਜ ਦਾ ਪਲਾਟ, ਤਿੰਨ ਸੌ ਗਜ ਦਾ, ਦੋ ਸੌ ਗਜ ਦਾ, ਤੇ ਨਾਲ ਹੀ ਦੋ ਸੌ ਗਜ ਦਾ ਕਮਰਸ਼ੀਅਲ ਸਾਈਟ ਮਿਲਣੀ ਹੈ। ਅੱਜ ਜੇ ਕਮਰਸ਼ੀਅਲ ਸਾਈਟ ਵੀ ਵੇਖਿਆ ਜਾਵੇ ਤੇ ਲਗਭਗ ਕਿਤੇ ਵੀ ਤੁਸੀਂ ਉਹਨਾਂ ਦੱਸਿਆ ਜਿਹੜੇ ਬਾਹਰ ਮੇਨ ਰੋਡ ਤੇ ਸ਼ੋਰੂਮ ਹੈਗੇ ਨੇ, ਸੌ ਸਵਾ ਸੌ ਗਜ ਦੇ ਹੈਗੇ ਨੇ, ਉਹ ਡੇਢ ਡੇਢ ਕਰੋੜ ਦੇ ਵਿਕਦੇ ਨੇ। ਤੇ ਇਹ ਜ਼ਮੀਨ ਜਿਹੜਾ ਨਾ ਦੋ ਸੌ ਗਜ ਦਾ ਸ਼ੋਰੂਮ ਮਿਲਣਾ, ਤੁਸੀਂ ਵੇਖੋ ਅੰਦਾਜ਼ਾ ਲਾ ਲਓ ਦੋ ਕਰੋੜ ਦੇ ਲਗਭਗ ਘੱਟ ਤੋਂ ਘੱਟ ਮੰਨ ਹੀ ਲਈ। ਜਦ ਕਿ ਪਿੰਡਾਂ ਦੇ ਵਿੱਚ ਅੱਜ ਵੀ ਜ਼ਮੀਨ ਦਾ ਰੇਟ ਜਿੱਥੇ ਐਕਵਾਇਰ ਕਰ ਰਹੇ ਆ, ਜੋ ਕਿਸਾਨ ਦੱਸ ਰਹੇ ਸਨ, ਸੱਠ ਤੋਂ ਸੱਤਰ ਲੱਖ ਰੁਪਇਆ ਹੈਗਾ। ਸੋ ਕਮਰਸ਼ੀਅਲ ਜ਼ਮੀਨ ਦੇ ਨਾਲ ਹੀ ਸਿੱਧਾ ਸਿੱਧਾ ਇਹਨਾਂ ਨੂੰ ਲਗਭਗ ਕਰੋੜ ਤੋਂ ਉੱਪਰ ਦਾ ਫਾਇਦਾ ਹੈਗਾ। ਹਾਂ, ਕੁਝ ਸਮੇਂ ਦਾ ਇਹਨਾਂ ਨੂੰ ਸਟਾਰਟ ਤੇ ਜਿਹੜਾ ਹੈਗਾ ਵੀ ਖੇਤੀ ਨਹੀਂ ਹੋਏਗੀ, ਪਰ ਉਹਦੇ ਵਿੱਚ ਵੀ ਸਰਕਾਰ ਤੀਹ ਹਜ਼ਾਰ ਰੁਪਇਆ ਪਰ ਕਿੱਲਾ ਇਹਨਾਂ ਨੂੰ ਜਿਹੜਾ ਉਹ ਠੇਕੇ ਦੇ ਤੌਰ ਤੇ ਦੇ ਰਹੀ ਹੈ, ਜਿਵੇਂ ਕਹਿ ਲਓ। ਇਸ ਤੋਂ ਇਲਾਵਾ ਹਜ਼ਾਰ ਗਜ ਜਿਹੜਾ ਰੈਜ਼ੀਡੈਂਸ਼ੀਅਲ ਪਲਾਟ ਮਿਲਣਾ ਵੇ, ਕਿਸਾਨ ਭਰਾ ਉਹ ਵੇਚ ਕੇ ਆਪਣਾ ਰਹਿ ਸਕਦੇ ਨੇ, ਚੰਗਾ ਬਿਹਤਰ ਘਰ ਬਣਾ ਸਕਦੇ ਨੇ, ਜਾਂ ਵੇਚ ਕੇ ਕਿਤੇ ਹੋਰ ਨਵੀਂ ਜ਼ਮੀਨ ਵੀ ਲੈ ਸਕਦੇ ਨੇ, ਫਾਇਦਾ ਹੈਗਾ। ਜਿੱਥੋਂ ਤੱਕ ਮੰਗ ਪੱਤਰ ਦੇਣ ਆਏ, ਲਗਭਗ ਪਝੱਤਰ ਦੇ ਕਰੀਬ ਮੰਗ ਪੱਤਰ ਮੈਨੂੰ ਪ੍ਰਾਪਤ ਹੋਏ ਨੇ, ਜਿਹੜੇ ਪਿੰਡ ਵਾਲੇ ਬਹੱਤਰ ਤਿਹੱਤਰ ਜਾਂ ਪਝੱਤਰ ਮੈਕਸਿਮਮ ਜਿਹੜੇ ਪ੍ਰਾਪਤ ਹੋਏ ਨੇ। ਇਹ ਬਾਲਿਓ ਪਿੰਡ ਦੇ ਸਾਰੇ ਵਸਨੀਕ ਇਕੱਠੇ ਹੋ ਕੇ ਆਏ ਸੀ।
ਅਹ ਸਰਦਾਰ ਹਰਦੀਪ ਸਿੰਘ ਜੀ ਗਿਆਸਪੁਰਾ ਕਾਦੀਆਂ ਜੀ ਉਹਨਾਂ ਦੇ ਪ੍ਰਧਾਨ ਨੇ, ਉਹਨਾਂ ਦੀ ਰਹਿਨੁਮਾਈ ਥੱਲੇ, ਜਥੇਬੰਦੀ ਥੱਲੇ ਸਾਰੇ ਕਿਸਾਨ ਇਕੱਠੇ ਹੋ ਕੇ ਆਏ ਸੀ ਤੇ ਇਹਨਾਂ ਨੇ ਮੰਗ ਪੱਤਰ ਦਿੱਤਾ। ਮੈਂ ਮੰਗ ਪੱਤਰ ਲੈ ਲਿਆ ਤੇ ਜਿਹੜਾ ਸੰਬੰਧਿਤ glada ਨੂੰ ਇਸ ਬਾਰੇ ਇੰਟੀਮੇਟ ਕਰ ਦਿੱਤਾ। ਰਹਿਣਾ ਤੇ ਮੇਰੇ ਕੋਲ, ਕਿਉਂਕਿ ਇਹਨਾਂ ਕੇਸਾਂ 'ਚ ਐਲ ਏ ਸੀ ਵੀ ਮੈਨੂੰ ਸਰਕਾਰ ਨੇ SDM ਨੂੰ ਡਿਕਲੇਅਰ ਕੀਤਾ ਗਿਆ ਤੇ ਈਓ ਵੀ SDM ਹੀ ਹੈਗਾ।
ਸਰ, ਸਰਕਾਰ ਵੱਲੋਂ ਇੱਕ ਇਹ ਵੀ ਕਿਹਾ ਗਿਆ ਵੀ ਕਿਸੇ ਵੀ ਕਿਸਾਨ ਦੀ ਜ਼ਬਰਦਸਤੀ ਜ਼ਮੀਨ ਹੈ ਜਿਹੜੀ ਉਹ ਐਕਵਾਇਰ ਨਹੀਂ ਕੀਤੀ ਜਾਵੇਗੀ।
ਬਿਲਕੁਲ ਬਿਲਕੁਲ।
ਇਹਦੇ ਉੱਤੇ ਕਿਵੇਂ, ਜਿਵੇਂ ਇਹ ਕਿਸਾਨਾਂ ਦਾ ਇੱਕ ਇਹ ਵੀ ਕਹਿਣਾ ਵਾ ਵੀ ਸਾਡੀ ਜ਼ਮੀਨ ਦਾ ਛੇਵਾਂ ਹਿੱਸਾ ਹੀ, ਪੰਜਵਾਂ ਹਿੱਸਾ ਸਾਨੂੰ ਦਿੱਤਾ ਜਾ ਰਿਹਾ, ਉਹਦੇ ਵਿੱਚ ਸਾਨੂੰ ਕੋਈ ਪ੍ਰੋਫਿਟ ਨਹੀਂ ਹੈ।
ਦੂਜਾ, ਲੋਨ ਲੈਣ ਤੇ ਤੇ ਲਿਮਟ ਬਣਾਉਣ ਦੇ ਉੱਪਰ ਵੀ ਰੋਕ ਲੱਗੀ।
ਬਿਲਕੁਲ, ਮੈਂ ਦੱਸਾਂ, ਵੇਖੋ, ਜਦੋਂ ਐਕੁਇਸ਼ਨ ਪਲਾਟ ਦਾ ਵੇਚਣ ਤੇ ਤੇ ਕਿਸੇ ਤਰ੍ਹਾਂ ਦੀ ਕੋਈ ਰੋਕ ਨਹੀਂ। ਹਾਂ, ਲੋਨ ਤੇ ਲਿਮਟ ਦੇ ਉੱਤੇ ਰੋਕ ਲੱਗ ਜਾਂਦੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈਗਾ। ਜਿਹੜੀ ਤੁਸੀਂ ਗੱਲ ਕਰਦੇ ਹੋ ਸਾਨੂੰ ਪੰਜਵਾਂ ਜਾਂ ਛੇਵਾਂ ਹਿੱਸਾ ਹੀ ਦਿੱਤਾ ਜਾ ਰਿਹਾ, ਮੈਂ ਤੁਹਾਨੂੰ ਡਿਟੇਲ ਦੇ ਵਿੱਚ ਸਕੀਮ ਬਾਰੇ ਦੱਸਾਂ, ਤੁਸੀਂ ਵੀ ਲੋਕਾਂ ਨੂੰ ਅਵੇਅਰ ਕਰੋ ਵੀ ਇਹ ਸਕੀਮ ਹੈ ਕੀ ਹੈ। ਸਰਕਾਰ ਵੱਲੋਂ ਇੱਕ ਕਿੱਲਾ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ ਅੜਤਾਲੀ ਸੌ ਚਾਲੀ ਗੱਜ, ਉਹਦੇ ਬਦਲੇ ਦੇ ਵਿੱਚ ਹਜ਼ਾਰ ਗੱਜ ਜਿਹੜੀ ਹੈ ਡਿਵੈਲਪ ਲੈਂਡ ਦੇਣੀ ਹੈ ਤੇ ਦੋ ਸੌ ਗਜ ਦਾ ਸ਼ੋਰੂਮ ਦੇਣਾ ਹੈ ਕਮਰਸ਼ੀਅਲ ਜਿਹੜਾ ਹੈਗਾ, ਹਜ਼ਾਰ ਗਜ ਰੈਜ਼ੀਡੈਂਸ਼ੀਅਲ ਤੇ ਦੋ ਸੌ ਗਜ ਕਮਰਸ਼ੀਅਲ। ਦੋ ਸੌ ਗਜ ਜੇ ਕਮਰਸ਼ੀਅਲ ਨੂੰ ਆਪਾਂ ਕਨਵਰਟ ਕਰੀਏ ਰੈਜ਼ੀਡੈਂਸ਼ੀਅਲ ਦੇ ਵਿੱਚ ਤੇ ਲਗਭਗ ਛੇ ਸੌ ਗਜ ਜਿਹੜਾ ਮਤਲਬ ਮੋਟਾ ਜਿਹਾ ਇੱਕ ਆਈਡੀਆ ਜਿਹਾ ਲਾਇਆ ਜਾਂਦਾ, ਕਿਉਂਕਿ ਉਹਦੇ ਅੱਗੇ ਪਾਰਕਿੰਗ ਬੜੀ ਛੱਡਣੀ ਪੈਂਦੀ ਖੁੱਲੀ। ਸੋ ਮੋਟਾ ਮੋਟਾ ਸੋਲਾਂ ਸੌ ਗਜ ਜ਼ਮੀਨ ਤੇ ਕਿਸਾਨ ਭਰਾਵਾਂ ਨੂੰ ਅਸੀਂ ਵਾਪਸ ਕਰ ਦਿੰਦੇ ਜ਼ਮੀਨ ਮਾਲਕਾਂ ਨੂੰ। ਹੁਣ ਲਗਭਗ ਤੀਹ ਤੋਂ ਪੈਂਤੀ ਪਰਸੈਂਟ ਜ਼ਮੀਨ ਤੇ ਅਸੀਂ ਉਹਨਾਂ ਨੂੰ ਡਿਵੈਲਪ ਲੈਂਡ ਵਾਪਸ ਕਰਨੀ ਹੈ ਕਿੱਲੇ ਮਗਰ ਲੈਣ ਤੋਂ ਬਾਅਦ। ਲਗਭਗ ਲਗਭਗ ਸੜਕਾਂ ਲਈ, ਸਿਹਤ ਸਹੂਲਤਾਂ ਲਈ, ਹਸਪਤਾਲਾਂ ਲਈ, ਰਿਲੀਜੀਅਸ ਪਲੇਸ ਲਈ, ਮੰਦਰ ਗੁਰਦੁਆਰੇ ਲਈ, then ਉਸ ਤੋਂ ਬਾਅਦ ਕਮਿਊਨਿਟੀ ਹਾਲ, ਜਿਹੜੀਆਂ ਸਾਂਝੀਆਂ ਥਾਵਾਂ ਬਣਾਉਣੀਆਂ ਜਿੱਥੇ ਕੋਈ ਵਿਆਹ ਸ਼ਾਦੀਆਂ ਹੋਣੀਆਂ ਉਹਦੇ ਲਈ, ਹਸਪੀਟਲ ਬਣਨਾ ਵੇ, ਸਕੂਲ ਬਣਨਾ ਵੇ, ਕੋਈ ਪਾਰਕ ਡਿਵੈਲਪ ਹੋਣੇ ਆ, ਇਹਨਾਂ ਸਾਰੀਆਂ ਮੁੱਢਲੀਆਂ ਸਹੂਲਤਾਂ ਲਈ। ਇਹ ਪ੍ਰਾਈਵੇਟ ਕੋਲੋਨਾਈਜ਼ਰ ਤੇ ਹੈ ਨਹੀਂ ਦੋ ਗਲੀਆਂ ਕੱਟੀਆਂ ਤੇ ਕਰਕੇ ਚਲਾ ਗਿਆ। ਸਰਕਾਰ ਨੇ ਕਰਨੀ ਹੈ ਇੱਕ ਪੂਰਾ ਇੱਕ ਸਟੈਂਡਰਡ ਮੇਨਟੇਨ ਕਰਨਾ ਹੈ ਤਾਂ ਕਿ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਮਿਲਣ। ਚਾਲੀ ਫੁੱਟ ਤੋਂ ਘੱਟ ਕੋਈ ਸੜਕ ਨਹੀਂ ਹੋਣੀ ਅੰਦਰਲੀ ਰੋਡ ਜਿਹਨੂੰ ਕਹਿੰਦੇ ਆਪਾਂ, ਵੀਹ ਫੁੱਟ ਮੈਟਲ ਰੋਡ ਹੁੰਦੀ ਹੈ, ਦੋਵਾਂ ਪਾਸੇ ਦਸ ਦਸ ਫੁੱਟ ਜਿਹੜੀ ਹੈ ਉਹ ਗ੍ਰੀਨ ਬੈਲਟ ਛੱਡੀ ਜਾਂਦੀ ਹੈ। ਵਾਲ ਟੂ ਵਾਲ ਇੱਕ ਘਰ ਤੋਂ ਸਾਹਮਣੇ ਦੂਜੇ ਘਰ ਦਾ ਦੂਰੀ ਚਾਲੀ ਜਿਹੜੀ ਫੁੱਟ ਹੁੰਦੀ ਹੈ। ਉਹਦੇ ਵਿੱਚ ਸਰਕਾਰ ਨੇ ਜਿਹੜਾ ਤੁਹਾਨੂੰ ਆਪਣਾ ਇਹ 'ਚ ਇੰਟਰਨੈਟ ਫੈਸਿਲਿਟੀ ਪੇ, ਸਾਰਾ ਵਾਇਰਲੈਸ ਵਾਈਫਾਈ, ਉਹ ਸਾਰਾ ਅੰਡਰਗਰਾਊਂਡ ਪਾ ਕੇ ਦੇਣਾ, ਪਾਈਪਾਂ ਸਭ ਕੁਝ ਅੰਡਰਗਰਾਊਂਡ, ਨਾ ਤਾਰਾਂ ਤੂਰਾਂ ਕੋਈ ਨੰਗੀਆਂ ਬਾਹਰ ਨਹੀਂ ਹੁੰਦੀਆਂ। ਇੰਨੀ ਵਧੀਆ ਕੁਆਲਿਟੀ ਦਾ ਜਿਹੜਾ ਪੁੱਡਾ ਵੱਲੋਂ ਕਲੋਨੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ ਅੱਜ ਕੱਲ੍ਹ। ਸੋ ਇੱਕ ਹਿੱਸਾ ਚਲਾ ਗਿਆ ਜ਼ਮੀਨ ਦੇ ਮਾਲਕ ਨੂੰ, ਲਗਭਗ ਇੱਕ ਹਿੱਸਾ ਚਲਾ ਗਿਆ ਜਿਹੜੀਆਂ ਦੂਜੀਆਂ ਸਹੂਲਤਾਂ ਨੇ ਜਿਹੜੀਆਂ ਉਹਨਾਂ ਨੂੰ ਦੇਣੀਆਂ, ਬਚਿਆ ਇੱਕ ਹਿੱਸਾ ਸਰਕਾਰ ਕੋਲ। ਇੱਕ ਹਿੱਸੇ ਚੋਂ ਜਿਵੇਂ ਮਤਲਬ ਤੇਤੀ ਗੱਜ, ਮਤਲਬ ਕਹਿ ਲਓ ਵੀਹ ਪਰਸੈਂਟ ਵੇਚ ਕੇ ਜ਼ਮੀਨ ਦੀ ਮੁੱਲ ਦੇ ਬਦਲੇ ਸਰਕਾਰ ਵੱਲੋਂ ਇਹ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ। ਸੜਕ ਬਣਾਉਣੀ ਉਹ 'ਤੇ ਖਰਚਾ ਆਏਗਾ, ਪਾਰਕ ਡਿਵੈਲਪ ਕਰਨੀ ਉਹ 'ਤੇ ਖਰਚਾ ਆਏਗਾ, ਹਸਪੀਟਲ ਬਣਨਾ ਉਹ 'ਤੇ ਖਰਚਾ ਆਏਗਾ, ਸਕੂਲ ਬਣਨਾ ਉਹ 'ਤੇ ਖਰਚਾ ਆਏਗਾ, ਕੋਈ ਵੈਟਰਨਰੀ ਹਸਪੀਟਲ ਬਣਨਾ ਉਹ 'ਤੇ ਖਰਚਾ ਆਏਗਾ, ਕੋਈ ਮੰਦਰ ਗੁਰਦੁਆਰਾ ਬਣਨਾ ਉਹ 'ਤੇ ਖਰਚਾ ਆਏਗਾ। ਸੋ ਲਗਭਗ ਕਰਦੇ ਕਰਾਉਂਦੇ ਸਰਕਾਰ ਕੋਲ ਪੰਦਰਾਂ ਪਰਸੈਂਟ ਹੀ ਜ਼ਮੀਨ ਜਿਹੜੀ ਹੈ ਬਚਦੀ ਹੈ। ਉਹ ਵੇਚ ਕੇ ਸਰਕਾਰ ਕੋਈ ਹੋਰ ਜਿਹੜੀ ਕੋਈ ਹੋਰ ਪ੍ਰਾਈਵੇਟ ਸੈਕਟਰ ਨੂੰ ਲਿਆ ਕੇ ਉੱਥੇ ਡਿਵੈਲਪ ਕਰਦੀ ਹੈ, ਜਿਹਦੇ ਨਾਲ ਇਹ ਸਾਰਾ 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 ਓਵਰਆਲ ਜਿਹੜਾ ਚੀਜ਼ ਮਾਰਕੀਟ ਗਰੋ ਕਰਦੀ ਹੈ, ਕੋਈ ਇੰਡਸਟਰੀ ਲੱਗਦੀ ਹੈ ਉੱਥੇ, ਓਵਰਆਲ ਗਰੋ ਕਰਦੀ ਹੈ। ਔਨ the whole ਜੇ ਮੈਂ ਕਹਾਂ ਇਹਨੂੰ ਐਨਾਲਿਸਿਸ ਕਰੀਏ, ਕਿਸਾਨ ਭਰਾਵਾਂ ਜੇ ਠੰਡੇ ਦਿਮਾਗ ਨਾਲ ਸੋਚਣ ਤੇ ਇਹ ਉਹਨਾਂ ਦੇ ਫਾਇਦੇ ਦੀ ਸਕੀਮ ਹੈ। ਇਹਨਾਂ ਇਲਾਕੇ ਦੀ ਡਿਵੈਲਪਮੈਂਟ ਹੁੰਦੀ ਹੈ, ਚੰਗੀ ਤੇ ਵਧੀਆ ਬਿਹਤਰ ਸਿਹਤ ਸੁ- ਅਹ ਰਹਿਣ ਦੀਆਂ ਸੁਵਿਧਾਵਾਂ ਮਿਲਦੀਆਂ ਨੇ, ਇੱਕ ਅੱਛੀ ਕਲੋਨੀ ਡਿਵੈਲਪ ਹੁੰਦੀ, ਲੀਗਲਾਈਜ਼ ਕਲੋਨੀ ਡਿਵੈਲਪ ਹੁੰਦੀ ਹੈ। ਆ ਤੁਸੀਂ ਵੇਖੋ ਹੁਣ ਸਾਡੇ ਸਮਰਾਲੇ ਦੇ ਵਿੱਚ ਦੋ ਤਿੰਨ ਲੀਗਲ ਕਲੋਨੀਆਂ, ਉੱਥੇ ਸਾਰੀਆਂ ਰਜਿਸਟਰੀਆਂ ਬੰਦ ਪਈਆਂ ਨੇ। ਉਹ ਲੋਕਾਂ ਦੇ ਪੈਸੇ ਵੀ ਫਸੇ ਪਏ ਨੇ, ਸੀਵਰੇਜ ਦਾ ਉੱਥੇ ਹੈ ਨਹੀਂ ਕੋਈ, ਉਹਨਾਂ ਨੇ ਐਸਟੀਪੀ ਨਹੀਂ ਲਾਇਆ, ਕੋਈ ਪਾਣੀ ਦਾ ਪ੍ਰਬੰਧ ਨਹੀਂ ਹੈਗਾ, ਉਹ ਫਿਰ ਕਮੇਟੀ ਦੇ ਤੱਕ ਤਰਲੇ ਮਾਰਦੇ ਨੇ। ਹੁੰਦਾ ਕਿ ਜਦੋਂ ਇਲੈਕਸ਼ਨ ਆਉਂਦੇ ਨੇ ਫਿਰ ਇਹੋ ਹੀ ਲੋਕ ਪੋਲੀਟੀਸ਼ੀਅਨਾਂ ਦੇ ਮਗਰ ਜਾਂਦੇ ਨੇ ਵੀ ਸਾਨੂੰ ਲੀਗਲਾਈਜ਼ ਕਰੋ। ਕਿਤੇ ਨਾ ਕਿਤੇ ਚਾਹੁੰਦੇ ਅਣਚਾਹੁੰਦੇ ਹੋਏ ਵੀ ਸਰਕਾਰ ਦੇ ਉੱਤੇ ਦਬਾਅ ਹੁੰਦਾ ਵੇ ਵੀ ਇਹ ਸਾਡੇ ਲੋਕ ਨੇ। ਸਰਕਾਰਾਂ ਦੇ ਫਿਰ ਸੋਚਦੀਆਂ ਆਪਣੇ ਲੋਕਾਂ ਬਾਰੇ ਵੀ ਇਹਨਾਂ ਚੀਜ਼ਾਂ ਨੂੰ ਲੀਗਲਾਈਜ਼ ਕੀਤਾ ਜਾਵੇ। ਉਹ ਫਿਰ ਕੋਈ ਫੀਸਾਂ ਹੁੰਦੀਆਂ, ਫਿਰ ਉਹ ਫੀਸਾਂ ਦਿੰਦੇ ਨੇ, ਉਹ ਫਿਰ ਰੋਂਦੇ ਨੇ ਲੋਕ, ਅਸੀਂ ਤਾਂ ਜ਼ਮੀਨ ਦੀ ਰਜਿਸਟਰੀ ਕਰਾ ਚੁੱਕੇ ਹਾਂ, ਖਰੀਦੀ ਹੈ। ਸੋ ਔਨ the whole ਜੇ ਵੇਖਿਆ ਜਾਵੇ ਨਾ ਕਿ ਲੋਕਾਂ ਨੂੰ ਇਹ ਕਲੋਨੀਆਂ ਦਾ ਬਹੁਤ ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ ਹੈ। ਬਸ ਇਹਨਾਂ ਨੂੰ ਸਮਝਾਉਣ ਦੀ ਲੋੜ ਹੈ, ਅਵੇਅਰ ਕਰਨ ਦੀ ਲੋੜ ਹੈ। ਮੈਂ ਪਹਿਲਾਂ ਵੀ ਜਾ ਕੇ ਆਇਆ ਵਾਂ, ਤੁਹਾਡੇ ਮਾਧਿਅਮ ਰਾਹੀਂ ਵੀ ਅਪੀਲ ਕਰਦਾ ਵਾਂ ਤੇ ਮੈਂ ਲਗਾਤਾਰ ਪਿੰਡ ਵਾਲੇ ਦੇ ਵਸਨੀਕਾਂ ਨੂੰ ਅਪੀਲ ਕਰਦਾ ਰਵਾਂਗਾ ਤੇ ਉਹਨਾਂ ਕੋਲ ਜਾਂਦਾ ਰਵਾਂਗਾ ਤੇ ਬੇਨਤੀ ਕਰਦਾ ਰਵਾਂਗਾ। ਇਹ ਸਕੀਮ ਉਹਨਾਂ ਦੇ ਫਾਇਦੇ ਲਈ ਇਹ ਬਹੁਤ ਲਾਹੇਵੰਦ ਸਕੀਮ ਹੈ, ਇਹਨੂੰ ਅਡਾਪਟ ਕਰੋ ਤੇ ਆਪਣਾ ਜਿਹੜਾ ਭਵਿੱਖ ਹੈ ਉਹ ਸੁਨਹਿਰਾ ਬਣਾਓ। ਧੰਨਵਾਦ।
ਤਾਂ ਬਿਲਕੁਲ ਜੀ, ਅਸੀਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਹੈ, ਪਿੰਡ ਵਾਸੀਆਂ ਦੇ ਨਾਲ, ਜਿਨ੍ਹਾਂ ਨੇ ਦੱਸਿਆ ਕਿ ਸਾਡੀ ਢਾਈ ਸੌ ਏਕੜ ਦੇ ਜ਼ਮੀਨ ਕਰੀਬ ਜ਼ਮੀਨ ਜਿਹੜੀ ਹੈ ਉਹ ਐਕਵਾਇਰ ਕੀਤੀ ਜਾਣੀ ਹੈ, ਪਰ ਅਸੀਂ ਆਪਣੀ ਉਪਜਾਊ ਜ਼ਮੀਨ ਕਿਸੇ ਵੀ ਹੱਦ ਤੱਕ ਅ, ਜਿਹੜੀ ਹੈ ਐਕਵਾਇਰ ਨਹੀਂ ਹੋਣ ਦੇਵਾਂਗੇ। ਸਾਨੂੰ ਕਲੋਨੀਆਂ ਦੀ ਲੋੜ ਨਹੀਂ ਹੈਗੀ, ਅ, ਸਾਡੇ ਕੋਲ ਆਪਣੇ ਘਰ ਹੈਗੇ ਨੇ, ਅਸੀਂ ਉੱਥੇ ਸਹੀ ਰਹਿ ਰਹੇ ਹਾਂ। ਅ, ਅਸੀਂ ਕਿਸੇ ਵੀ ਤਰ੍ਹਾਂ ਦਾ ਜੇ ਕੋਈ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਦਾ ਤਾਂ ਅਸੀਂ ਉਹਦਾ ਡਟ ਕੇ ਅ, ਜਿਹੜਾ ਵਿਰੋਧ ਕਰਾਂਗੇ। ਜਦੋਂ ਇਸ ਸੰਬੰਧੀ ਐਸਡੀਐਮ ਸਾਹਿਬ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹ ਕਹਿਣਾ ਸੀ ਅ, ਕਿ ਇਸ ਚੀਜ਼ ਦਾ ਜਿਹੜਾ ਕਿਸਾਨਾਂ ਨੂੰ ਫਾਇਦਾ ਹੋਣ ਵਾਲਾ ਹੈ, ਅ, ਬਹੁਤ ਹੀ ਫਾਇਦਾ ਕਿਸਾਨਾਂ ਨੂੰ ਜ਼ਮੀਨ ਐਕਵਾਇਰ ਕਰਵਾ ਕੇ ਜਿਹੜਾ ਹੋ ਜਾਣਾ ਹੈ, ਅ, ਪਰ ਲੋਕਾਂ ਦਾ ਕਹਿਣਾ ਕਿ ਅਸੀਂ ਆਪਣੀ ਜ਼ਮੀਨ ਐਕਵਾਇਰ ਨਹੀਂ ਹੋਣ ਦੇਵਾਂਗੇ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਅ, ਕਿ ਇਹ ਜ਼ਮੀਨ ਜਿਹੜੀ ਐਕਵਾਇਰ ਪ੍ਰਸ਼ਾਸਨ ਵੱਲੋਂ ਕੀਤੀ ਜਾਂਦੀ ਹੈ, glada ਵੱਲੋਂ, ਸਰਕਾਰ ਵੱਲੋਂ, ਅ, ਜਾਂ ਨਹੀਂ ਕੀਤੀ ਜਾਂਦੀ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.